ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਪੈਂਦੀ ਆ ਰਾਏਕੋਟ, ਰਵਣੇ ਦੇ ਘਰੇ ਆਏ ਆ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਵਹਿੜਾਂ ਵੇਖ ਰਹੇ ਆ, ਇੱਕ ਡੱਬੀ ਆ, ਦੂਜੀਆਂ ਸਾਰੀਆਂ ਜਰਸੀਆਂ, ਕੋਈ ਖੀਰੀ ਆ, ਕੋਈ ਦੋਂਦੀ ਆ, ਕੋਈ ਛਿੱਗੀ ਆ। ਇਨਫੋਰਮੇਸ਼ਨ ਲੈ ਦਿੰਨਾ, ਪੁੱਛ ਲੈਂਦੇ ਆ ਵੱਡੀਆਂ ਵਹਿੜਾਂ ਥੱਲੇ ਕਿੰਨਾ ਦੁੱਧ, ਕਿੰਨਾ ਮੁੱਲ, ਸਾਰੀ ਜਾਣਕਾਰੀ ਲੈ ਦਿੰਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਮ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਫੋਨ ਨੰਬਰ ਦੱਸ ਦਈਏ।
7932 33431।
ਇੱਕ ਵਾਰੀ ਫੇਰ ਦੱਸ।
95924 95922।
ਹੋਰ ਸਿਹਤਾਂ ਸੁੱਤਾ ਕੈ ਵਾਰ ਆਉਣੇ?
ਜਮਾ ਲੋਟ ਆ ਜੀ।
ਕਿੰਨੇ ਨਗ ਆ?
ਅੱਜ ਨਗ 6 ਆ।
ਪਰਸੋਂ ਵੀ 6 ਹੀ ਸੀ।
ਉਹ ਵੀਰੇ ਵਿਕ ਗਏ।
ਕਿਹੜੇ ਪਾਸੋਂ ਲੱਗੇ?
ਆ ਬੱਚੇ ਲੱਗ ਜਾਂਦੇ ਵੀਰੇ।
ਅੱਜ ਮੈਨੂੰ ਲੱਗਦਾ ਡੱਬੀ ਉਦੋਂ ਕੱਲੀਆਂ ਹੀ ਜਰਸੀਆਂ ਸੀ ਨਾ।
ਹਾਂ, ਉਹ ਜਰਸੀਆਂ ਵੀਰੇ, ਉਦੋਂ ਡੱਬੀ ਆਪਾਂ ਵੇਚਤੀ ਤੁਹਾਡੇ ਆਉਂਦੇ ਨੂੰ।
ਹਾਂ, ਪਹਿਲਾਂ ਪਹਿਲਣ ਮੱਛੀ ਵਹਿ ਗਈ ਸੀ।
ਹਾਂ ਬੱਸੀ ਹਾਂ।
ਚਲੋ ਇਹ ਤੋਂ ਹੀ ਕਰ ਲਓ ਸ਼ੁਰੂ।
ਇਹਦੀ ਵੀਰੇ ਉਮਰ 10-11 ਮਹੀਨੇ ਹੋਊਗੀ, ਦੰਦੋਂ ਖੀਰੀ ਆ।
ਖੀਰੀ,
ਹਾਂ, ਚਾਰ ਹੀ ਥਣਾਂ, ਕੋਈ ਫੋਟ ਨਹੀਂ, ਸਾਂਗ ਨਹੀਂ।
ਠੀਕ ਆ ਦੋਸਤੋ, 10-11 ਮਹੀਨੇ ਇਹਦੀ ਉਮਰ ਹੈ, ਦੁੱਧ ਵਾਲੇ ਦੰਦਾਂ 'ਚ ਖੀਰਾ ਬੱਚਾ। ਇਹਦੂ ਬਾਅਦ 'ਚ ਚਾਰ ਨਗ ਜਰਸੀਆਂ ਦੇ ਵਿਖਾਵਾਂਗੇ ਤੇ ਐਂਡ ਤੇ ਸੂਈ ਸਵਾਈ ਆ ਡੱਬੀ ਵੈੜ ਅਮਰੀਕਨ ਵਿਖਾਵਾਂਗੇ। 10 ਕੁ ਮਹੀਨੇ ਬੱਚੇ ਦੀ ਉਮਰ ਹੈ, ਚਾਰ ਹੀ ਥਣ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ, ਮੋਟੇ ਮੋਟੇ ਥਣ ਆ, ਤੁਰੀ ਜਾਂਦੀ ਤੇ ਥਣ ਤੁਹਾਨੂੰ ਦੀਂਹਦੇ ਹੀ ਹੋਣੇ ਆ। ਬਾਕੀ ਮੈਂ ਮਾੜਾ ਜਿਹਾ ਕੈਮਰਾ ਵੀ ਮਾਰ ਦੂੰਗਾ।
ਹਾਂ ਵੀਰੇ, ਕਾਲੇ ਕਰਕੇ ਨਾ ਦੀਂਹਦੇ ਨਹੀਂਗੇ, ਬਹੁਤ ਔਖੇ ਦਿਖਾਉਣੇ ਪੈਂਦੇ ਆ।
ਹਾਂ ਤਾਂ ਹੀ
ਹੈ ਚਾਰ ਹੀ ਆ।
ਹੈ ਚਾਰ ਹੀ ਹੈ, ਚਾਰਾਂ ਦੀ ਗਾਰੰਟੀ ਹੋਊਗੀ, ਰਾਜੀ ਫੁੱਲ ਹੈ, ਚਾਰ ਚੁਫੇਰੋਂ ਇੱਕੋ ਜਿਹੀ ਪਈ ਹੈ। 10-11 ਮਹੀਨੇ ਦੀ ਉਮਰ ਹੈ, 9-10 ਕੇ ਗਿਆ 10-11।
10 ਵੀਰੇ, ਪਹਿਲੇ ਮਹੀਨੇ ਟੀਕਾ ਲੈ ਲੂ ਬੱਚੀ।
ਪਹਿਲੇ ਮਹੀਨੇ, ਹਾਂ ਜਨਵਰੀ 'ਚ AI ਹੋ ਜੂਗੀ ਇਹਦੀ, ਜੇ ਕੋਈ ਵਧੀਆ ਕੇਅਰ ਕਰਦਾ ਨਾ ਜਨਵਰੀ 'ਚ AI ਹੋ ਜੂ ਤੇ ਵਧੀਆ ਰੁੱਤ 'ਚ ਜਾ ਕੇ ਫੇਰ ਸੂ ਪਊਗੀ ਜਾ ਕੇ।
ਹਾਂ, ਨੌਵੇਂ ਮਹੀਨੇ ਸੂਆ ਆਈ ਰੁੱਤ ਜਾ ਕੇ।
ਹਾਂ, ਆਹ ਰੁੱਤ ਜਾ ਕੇ ਸੂ ਪੈਣਾ, ਜਾਣੀ ਕਿ ਗਰਮੀਆਂ ਲੰਘਾ ਕੇ ਸੂਗੀ। ਤੇ ਚਾਹੀਦਾ ਵੀ ਇਦਾਂ ਜਨਵਰੀ ਫਰਵਰੀ 'ਚ AI ਹੋ ਜੇ ਪਸ਼ੂ ਦੀ, ਪਸ਼ੂ ਰਹਿ ਜੇ ਤੇ ਇਹਨਾਂ ਦਿਨਾਂ 'ਚ ਵਧੀਆ ਰੁੱਤ ਜਾ ਕੇ ਸੂ ਪੈਂਦਾ, ਕਿਉਂਕਿ ਗਾਂ ਸੂੰਦੀ ਆ 9 ਮਹੀਨੇ, ਮੱਝ ਸੂੰਦੀ ਆ 10 ਮਹੀਨੇ, ਕੋਈ 9 ਦਿਨ ਹਫਤਾ ਉੱਤੇ ਲੈ ਜਾਂਦੀ ਆ, ਕੋਈ 9 ਦਿਨ 9 ਦਿਨ ਮੱਝ 9 ਦਿਨ 10 ਮਹੀਨੇ 10 ਦਿਨ ਲੈ ਜਾਂਦੀ ਆ। ਕਿੰਨੇ ਦੀ ਲਾਉਣੇ?
ਇਹ ਦੇ ਦਾਂ ਵੀਰੇ 7000 ਦੀ।
7000 ਦੀ।
7000 ਦੀ
ਲਓ ਜੀ, 7000 ਦਾ ਬੱਚਾ ਬਾਈ ਕਹਿੰਦਾ ਦੇ ਦਿਆਂਗੇ।
ਪੂਰੀ ਵੀਰੇ ਵਜਨ ਵਾਲੀ ਆ, ਕਿਸੇ ਪਾਸੇ ਲਿੱਸੀ ਨਹੀਂ ਗਈ, ਚਾਰੇ ਪਾਸੇ ਗੋਲ ਮੋਲ ਪਈ ਆ।
ਹਾਂ, ਗੋਲ ਮਟੋਲ ਪਈ ਆ, ਚਾਰ ਚੁਫੇਰੋਂ ਇੱਕੋ ਜਿਹੀ ਪਈ ਆ। ਤੇ ਜੇ ਆਪਾਂ ਘਰ ਦਾ ਬੱਚਾ ਵੀ ਨਾ ਜੰਮਦਾ ਬੱਚਾ ਤਿਆਰ ਕਰਕੇ ਦੁੱਧ ਛੱਡ ਗਏ ਤੇ ਇੰਨੇ 'ਚ ਖਰਚੇ 'ਚ ਮਸਾਂ ਤਿਆਰ ਹੋਣਾ ਜਾ ਕੇ।
ਕਿੱਥੇ ਹੋਣਾ ਵੀਰੇ, ਮਹੀਨੇ ਦੁੱਧ ਪੀ ਲੂ ਇੰਨੇ ਦਾ ਤਾਂ।
ਹਾਂ, ਪਹਿਲੀ ਗੱਲ ਹੋਣਾ, ਹਾਂ ਇਹ ਵੀ ਗੱਲ ਹੈਗੀ ਆ, ਮਹਿੰਗਾਈ ਹੈਗੀ ਆ।
ਹਾਂ, ਦੁੱਧ ਦਾ ਰੇਟ ਬਹੁਤ ਆ ਵੀਰੇ ਹੁਣ।
ਹਾਂ, ਦੁੱਧ ਦਾ ਰੇਟ ਬਹੁਤ, ਇਹ ਤਾਂ ਗੱਲ ਹੈਗੀ, ਉਦੋਂ ਮਹਿੰਗਾ ਪੈਂਦਾ ਜਾਨਵਰ। 2 ਨੰਬਰ ਤੇ ਆ ਜਾ।
ਇਹ ਵੀਰੇ ਮੂੰਹੋਂ ਚਾਰ ਦੰਦ ਆ, ਚੌਗੀ ਆ, ਇਹ 6 ਮਹੀਨੇ ਦੀ ਗੱਭਣ।
ਚੌਗੀ ਸਿਆਂ ਦੀ
ਹਾਂ, ਜਿਹਨੇ ਲੈਣੀ ਅਗਲਾ ਉਹਦੀ ਚੈੱਕ ਕਰਾ ਲਵੇ, ਨਹੀਂ ਆਪਣੀਆਂ ਚੈੱਕ ਸਾਰੀਆਂ ਕਰਾਈਆਂ ਹੋਈਆਂ ਵਾ।
ਪਹਿਲਣ, ਕੱਢ ਬਾਹਰ ਨੂੰ।
ਹਾਂ, ਪਹਿਲਣ ਆ ਵੀਰੇ।
ਦੋਸਤੋ, ਜਿਹੜੀਆਂ ਵੱਛੀਆਂ ਗੱਭਣਾਂ, ਰਮਣਾ ਕਹਿੰਦਾ ਆਪਣੀਆਂ ਚੈੱਕ ਕਰਾਈਆਂ ਵਾ, ਜਿਹਨੇ ਪੈਸੇ ਲਾਉਣੇ ਆ ਅਗਲਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਲੇ। ਨਹੀਂ ਰਮਣਾ ਕਹਿੰਦਾ ਮੈਂ ਡਾਕਟਰ ਇੱਥੋਂ ਸੱਦ ਦੂੰਗਾ, ਚੈੱਕ ਕਰਾ ਕੇ ਦੇ ਦੂੰ। 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ, ਪਹਿਲੇ ਸੂਏ ਵੱਛੀ ਸੂੰਦੀ ਹੈ। ਇਹ ਵੀ ਇੱਕ ਨੰਬਰ ਛੋਟੇ ਬੱਚੇ ਵਾਂਗੂ ਗੋਲ ਮਟੋਲ ਹੈ, ਰਾਜੀ ਰੂਜੀ ਪੂਰੀ ਹੈ, ਲਿਓਟੀ ਬਹੁਤ ਚੰਗੀ ਪੱਟੀ ਵੀ ਆ, ਚਾਰ ਹੀ ਥਣ ਹੈ।
ਵੀਰੇ, ਲਿਓਟੀ ਦੇਖ ਕੇ ਤਾਂ ਲੱਗੂ 7-8 ਮਹੀਨੇ ਗੱਭਣ ਹੋਊਗੀ।
ਹਾਂ, ਹੈ ਸਹੀ 6 ਮਹੀਨਿਆਂ ਦੀ।
ਪਰ ਹੈ ਸਹੀ 6 ਮਹੀਨਿਆਂ ਦੀ। ਹਾਂ,
ਲਿਓਟੀ ਵੇਖ ਕੇ ਬਾਈ ਕਹਿੰਦਾ ਐਂ ਲੱਗਦਾ ਜਿਵੇਂ 7-8 ਮਹੀਨਿਆਂ ਦੀ ਗੱਭਣ ਹੁੰਦੀ ਆ, ਪਰ ਲਾਇਆ ਵੱਧ ਹੈ, ਪਰ ਹੈਗੀ ਛੇਆਂ ਦੀ। ਐਵੇਂ ਲਿਓਟੀ ਵੱਧ ਵਿਖਾਉਂਦੀ ਵੇਖ ਕੇ ਐਵੇਂ ਰਮਣਾ ਕਹਿ ਦੇ ਕਿ ਡੇਢ ਮਹੀਨਾ ਹੀ ਰਹਿ ਗਿਆ, ਉਹ ਮਾੜੀ ਗੱਲ ਹੈ, ਪਰ ਰਮਣਾ ਤਾਂ ਝੂਠ ਮਾਰਦਾ ਹੀ ਨਹੀਂ, ਤੁਸੀਂ ਜਾਣਦੇ ਆ।
ਵੀਰੇ ਗੱਲ ਪਤਾ ਕੀ ਹੈ, ਜਿਵੇਂ ਅਗਲਾ ਆਪਾਂ ਨੂੰ ਦੱਸਦਾ ਗਾ, ਆਪਾਂ ਉਵੇਂ ਦੱਸਦੇ ਆ।
ਸਹੀ ਆ।
ਅਗਲਾ ਜੇ ਮੂਹਰਲਾ ਝੂਠ ਬੋਲ ਕੇ ਕੋਈ ਕਹਿ ਦੇਵੇ, ਉਹ ਆਪਾਂ ਕਹਿ ਨਹੀਂ ਸਕਦੇ। ਹੁਣ ਆਪਾਂ ਨੂੰ ਪਤਾ ਵੀ 6 ਮਹੀਨੇ ਦੀ ਹੋਊ ਬੱਸੀ ਗੱਭਣ।
ਹਾਂ ਹਾਂ, ਕਿੰਨੇ ਦੀ ਰਮਣੇ?
ਇਹ ਵੀਰੇ ਬੱਸੀਆਂ ਵਾਲੇ ਭਾਅ ਆ 35 ਦੇ ਦੂੰਗਾ।
ਹਾਂ, ਲਓ ਜੀ, ਛੋਟੇ ਵੱਛੀਆਂ ਵਾਲਾ ਹੀ ਭਾਅ, ਰਮਣਾ ਕਹਿੰਦਾ 35,000 ਦੀ ਦੇ ਦੂੰਗਾ।
ਉਹੀ ਗੱਲ ਵੀਰੇ, ਫੇਰ ਆਨੇ ਮੈਂ ਅਗਲੀ ਵੀਡੀਓ 'ਚ ਕਿਹਾ ਸੀ ਫੰਡਰ ਬੱਸੀ 30,000 ਦੀ ਮਿਲਦੀ ਆ ਕੁਆਲਿਟੀ ਵਾਲੀ। ਇਹਦਾ ਆਇਆ ਮੂਹਰੇ ਨੇ 2-3 ਮਹੀਨੇ ਸੂ ਪੈਣਾਗਾ।
ਹਾਂ, ਇਹ ਤਾਂ ਗੱਲ ਹੈਗੀ ਆ ਦੋਸਤੋ, ਇਹ ਚ ਕੋਈ ਝੂਠ ਵਾਲੀ ਸ਼ੱਕ ਵਾਲੀ ਗੱਲ ਨਹੀਂ।
ਇਹਨੇ
ਛੋਟੀ ਅਫਸਰ ਵੱਛੀ ਲਓਗੇ ਨਾ ਤੁਸੀਂ, ਭਾਵੇਂ ਜਰਸੀ ਬਰੀਡ ਦੀ ਹੋਵੇ, ਖੀਰਾ ਬੱਚਾ ਲਓਗੇ, ਭਾਵੇਂ ਅਮਰੀਕਨ ਵੱਛੀ ਲਓਗੇ, 30,000 ਦੇ ਆਸ-ਪਾਸ ਅਫਸਰ ਵੱਛੀ ਆਉਂਦੀ ਆ। ਇਹਦਾ ਮੁੱਲ 35 ਆ ਤੇ ਇਹ ਗੱਭਣ ਵੀ 6 ਮਹੀਨਿਆਂ ਦੀ ਆ, 3 ਮਹੀਨਿਆਂ ਨੂੰ ਇਹ ਸੂ ਪਊਗੀ ਤੇ ਮੁੱਲ 5000 ਹੀ ਵੱਧ ਆ ਤੇ ਛੇਆਂ ਦੀ ਗੱਭਣ,
ਬਾਕੀ ਵੀ ਛੇ ਡੰਗਰ ਆਪਣੇ, ਕਿਸੇ ਦੇ ਫੋੜ ਸਾਂਗ ਨਹੀਂ ਬੇਅਨ।
ਛੇਆਂ ਦੇ ਛੇ।
ਹਾਂ, ਸਿਹਤ ਗਾਰੰਟੀ ਆਪਣੀ ਕਿਸੇ ਦੇ ਵੀ।
ਲਓ ਜੀ, ਗੱਭਣ ਵੱਛੀ ਲੈ ਲਓ, ਸੂਈ ਸਵਾਈ ਲੈ ਲਓ, ਛੋਟਾ ਬੱਚਾ ਲੈ ਲਓ, ਭਾਵੇਂ ਕਿਸੇ ਦੀ ਵੀ ਫੋਟ ਛਾਂਗ ਵੇਖਣ ਨੂੰ ਵੀ ਹੈ ਨਹੀਂ। ਰਮਣਾ ਕਹਿੰਦਾ ਜਮਾਂ ਜਾਇਜ਼ ਭਾ 35 ਦੇ ਦੇਣੀ। 3 ਨੰਬਰ ਤੇ ਆ ਜਾ।
ਵੀਰੇ, ਇਹਨੂੰ ਸੱਤਵਾਂ ਮਹੀਨਾ ਲੱਗਿਆ ਹੋਇਆਗਾ, ਇਹਨੇ ਦੁੱਗ ਦੇ ਦੰਦ ਭੰਨੇ ਆ।
ਅੱਛਾ, ਠੀਕ ਹੈ, ਸੈੱਟ ਗਈ ਆ
ਹਾਂ ਵੀਰੇ, ਇਹਨਾਂ ਦੋਨਾਂ ਬੱਸੀਆਂ ਨਾਲ ਆਪਾਂ ਨੂੰ ਰਿਕਾਰਡ ਮਿਲਿਆ ਆਪਾਂ ਨੂੰ ਮਗਰੋਂ, ਆਪਾਂ ਉਵੇਂ ਰਿਕਾਰਡ ਦੇ ਦਾਂਗੇ।
ਦੋਵਾਂ ਵੱਛੀਆਂ ਦਾ।
ਹਾਂ, ਦੋਵਾਂ ਬੱਸੀਆਂ ਨਾਲ ਆਪਾਂ ਇਹਦਾ ਨਹੀਂ ਕਿਹਾ ਹੈਗਾ ਜਾਂ ਕਾਲੀ ਦਾ ਨਹੀਂ ਕਿਹਾ, ਇਹਨਾਂ ਦੋਨਾਂ ਬੱਸੀਆਂ ਆਪਾਂ ਰਿਕਾਰਡ ਮਿਲਿਆਗਾ।
ਹਾਂ, ਠੀਕ ਹੈ।
ਤੇ ਇਹ ਵੀਰੇ 21035 ਦੀ ਆ।
ਆਪ ਡੈਨਮਾਰਕ ਦੀ
ਹਾਂ ਹਾਂ, ਡੈਨਮਾਰਕ ਦੀ। ਇਹਦੇ ਲੱਗਿਆ ਵਰਲਡ ਵਾਈਡ ਦਾ ਕਾਮਾਕਾਚੀ।
ਕਾਮਾਕਾਚੀ
ਹਾਂ, ਕਾਮਾਕਾਚੀ ਲੱਗਿਆ ਹੋਇਆ ਵੀਰੇ। ਦੁੱਗ ਦੇ ਦੰਦ ਇਹਨੇ ਭੰਨੇ ਹੀ ਆ।
ਚੱਕਣੇ ਆ ਜੀ,
ਹਾਂ, ਇਹਦਾ ਖੀਰੀਆਂ 'ਚ ਹੀ ਆਉਂਦੇ ਆ ਵੀਰੇ, ਕੱਢੇ ਹੀ ਆ।
ਸੱਤਾਂ ਦੀ ਗੱਭਣ,
ਸੱਤਾਂ ਮਹੀਨਾ ਲੱਗਿਆ ਹੋਇਆ, ਸੱਤਵਾਂ ਮਹੀਨਾ।
ਕੱਢ ਬਾਹਰ ਨੂੰ।
ਐਵੇਂ ਆਪਾਂ ਝੂਠ ਨਹੀਂ ਬੋਲਣਾ, ਸੱਤਵਾਂ ਲੱਗਿਆ ਹੋਇਆ ਇਹਨੂੰ।
ਠੀਕ ਆ, ਇਹਦੇ ਵੀ ਥਣ ਚਾਰ ਹੀ ਆ।
ਥਣ ਚਾਰ ਜਿਹਦਾ ਨਿਗਾਹ ਮਰਵਾ ਦੇ ਵੀਰੇ ਪਹਿਲਾਂ ਹੀ।
ਸਹੀ ਆ। ਲਓ ਵੀ ਮਿੱਤਰੋ, ਇਹ ਤੁਸੀਂ 3 ਨੰਬਰ ਵੇਖ ਰਹੇ ਆ ਸਕਰੀਨ ਤੇ, ਛੇਆਂ ਦੀ ਗੱਭਣ ਕੰਪਲੀਟ ਹੋ ਗਈ ਆ।
ਸੱਤਵਾਂ ਲੱਗਿਆ ਹੋਇਆ ਵੀਰੇ, ਉਹਦਾ ਵੀ 5-7 ਨੇ ਚਲੇ ਗਏ।
ਸੱਤਵਾਂ ਮਹੀਨਾ, 5-7 ਦਿਨ ਹੋ ਗਏ ਸੱਤਵਾਂ ਮਹੀਨੇ ਲੱਗੇ ਨੂੰ।
ਲੈ ਲੈ ਵੀਰੇ,
ਗੱਭਣ ਚੈੱਕ ਪਾਸ, ਜਿਹਦੇ ਪਸੰਦ ਆਊ ਚੈੱਕ ਕਰਾ ਕੇ ਅਗਲਾ ਲਿਜਾ ਸਕਦਾ। ਊਂ ਤਾਂ ਗੱਭਣ ਕਨਫਰਮ ਦੱਸੀ ਜਾਂਦੀ ਵੱਛੀ, ਪਰ ਜੇ ਕਿਸੇ ਨੂੰ ਲੱਗਦਾ ਹੋਵੇ ਮਹੀਨਾ ਕਿਤੇ ਘੱਟ ਨਾ ਹੋਵੇ, ਵੱਧ ਦੱਸਦਾ ਹੋਵੇ, ਉਵੇਂ ਅਗਲਾ ਆਪਦੀ ਤਸੱਲੀ ਕਰਾ ਲੇ। ਛੇਆਂ ਦੀ ਗੱਭਣ, ਸੱਤਵਾਂ ਲੱਗੇ ਨੂੰ ਅੱਜ 5-7 ਦਿਨ ਹੋ ਗਏ ਆ। ਡੈਨਮਾਰਕ ਦੇ ਸੀਮਨ ਦੀ ਆ, ਅੱਗੇ ਵੀ ਸੈਕਸਡ ਸੀਮਨ ਲੱਗਿਆ।
ਨਹੀਂ ਨਾਰਮਲ ਲੱਗਿਆ ਵੀਰੇ, ਨਾਰਮਲ ਲੱਗਿਆ।
ਨਾਰਮਲ, ਉਹਦਾ ਤੁਹਾਨੂੰ ਸਾਰਾ ਰਿਕਾਰਡ ਮਿਲ ਜੂਗਾ। ਉਹ ਕਹਿੰਦਾ ਰਵਣਾ ਕਹਿੰਦਾ ਮੈਂ ਤੁਹਾਨੂੰ ਦੇ ਦੂੰ, ਸਟਰਾਸ ਸਟਰੂ ਸਭ ਕੁਝ ਮਿਲ ਜਾਣਗੇ। ਮੂੰਹ ਮੱਥੇ ਦੀ ਸੋਹਣੀ, ਛੋਟਾ ਕੰਨ, ਬੋਦੀ ਵਾਲੀ ਵੱਛੀ, ਬਦਾਮੀ ਰੰਗ ਦੀ, ਦੋ ਦੰਦ ਦੇ ਸੱਟ ਗਈ ਆ, ਦੋਂਦੇ ਦੰਦ ਚੱਕੂਗੀ ਹੁਣ। ਖੀਰੀ ਮੰਨ ਲਓ, ਦੋਂਦੀ ਮੰਨ ਲਓ, ਦੋਂਦੀ ਵੀ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਦੋ ਦੰਦ ਤਾਂ ਹਜੇ ਹੋਈ ਨਹੀਂ, ਤੇ ਚਲੋ ਆਪਾਂ ਖੀਰੀ ਵੀ ਨਹੀਂ ਕਹਿ ਸਕਦੇ, ਦੋ ਦੰਦ ਭੰਨ ਗਈ ਆ।
ਡੇਢ ਦੰਦ ਹੋ ਗਈ।
ਹਾਂ, ਡੇਢ ਦੰਦ ਕਹਿ ਲਓ। ਚਾਰ ਹੀ ਥਣ, ਫੁੱਲ ਜਾਤ ਵਾਲੀ ਆ, ਸੁਨੱਖੀ ਸੁਨੁੱਖੀ ਬਹੁਤ ਰਵਣੇ ਵਾਂਗੂ, ਮੂੰਹ ਮੱਥਾ ਸੋਹਣਾ, ਛੋਟਾ ਕੰਨ। ਕਿੰਨੇ ਦੀ ਰਵਣੇ?
ਇਹ 44 ਦੇ ਦਾਂਗੇ ਵੀਰੇ।
44।
ਹਾਂ, 40 ਦੀ 4।
ਲਓ ਜੀ, 40 ਤੇ 4 44 ਦੀ ਰਵਣਾ ਕਹਿੰਦਾ ਦੇ ਦਿਆਂਗੇ। ਜੇ ਕੋਈ ਜੋੜਾ ਲੈ ਲੈਂਦਾ ਕੋਈ 1000 1500 ਵੱਧ ਮਾਣ ਤਾਣ ਕਰ ਦੂ।
ਇਹਦਾ ਔਸਰ ਬੱਸੀ ਆ ਵੀਰੇ, ਥੱਲੇ ਬਹਿਣਾ ਮੈਂ, ਇਹਨੇ ਉੱਤੇ ਹੀ ਖੜ ਜਾਣਾ। ਲੈ,
ਲਓ ਜੀ, ਲੇਵੇ ਤੇ ਹੱਥ ਮਾਰਿਆ ਨੀਗਾ।
ਇਹਨੂੰ ਕਹਿੰਦੇ ਬਰੀਡਾਂ, ਅਗਲਾ ਹਰੇਕ ਕਹਿੰਦਾ ਗਾ ਇਹ ਆ ਬਰੀਡ।
ਹਾਂ, ਲਿਓਟੀ ਦੇ ਥੱਲੇ ਹੱਥ ਮਾਰਿਆ ਨਹੀਂ ਰਵਣੇ ਨੇ ਤੇ ਉੱਥੇ ਹੀ ਹੈਂਡ ਬ੍ਰੇਕ ਚੱਕਦੇ ਤੁਰੀ ਜਾਂਦੀ ਨੇ। ਤੁਸੀਂ ਵੇਖਿਆ ਹੀ ਆ, ਲੰਮੀ ਲਾਂਘ 'ਚ ਤੁਰੀ ਜਾਂਦੀ ਸੀ ਤੇ ਨਾਲ ਹੀ ਹੈਂਡ ਬ੍ਰੇਕ ਚੱਕ ਤੇ। ਜਾਨਵਰ ਬਹੁਤ ਚੰਗਾ, ਲੈ ਚੱਲ ਰਵਣੇ। ਫੁੱਲ ਜਾਤ ਵਾਲੀ ਵੱਛੀ ਹੈ, ਜਰਸੀ ਬਰੀਡ ਦੀ। ਜੇ ਕੋਈ ਬਰੀਡ ਵਾਲੀ ਵੱਛੀ ਲੈਣ ਦਾ ਚਾਹਵਾਨ ਹੋਵੇ, ਇਹਨੂੰ ਹੁਣ ਕਿਤੇ ਸੇਵਾ ਹੋ ਜੇ ਇਹਦੀ, 2-3 ਮਹੀਨੇ ਫੁੱਲ ਦੱਬ ਕੇ ਕਰ ਲਿਆ ਅਗਲਾ ਸੇਵਾ। ਬਾਕੀ ਹੁਣ ਤਾਂ ਰੁੱਤ ਵਧੀਆ, ਗਰਮੀ 'ਚ ਤਾਂ ਚਲੋ ਸੇਵਾ ਸੂਵਾ ਕਰਨੀ ਔਖੀ ਹੁੰਦੀ ਆ, ਫੀਡ ਆਪਾਂ ਵੱਧ ਪਾ ਨਹੀਂ ਸਕਦੇ ਕਿਉਂਕਿ ਪਸ਼ੂ ਤਾਂ ਇੱਕ ਪਹਿਲਾਂ ਹੀ ਹੌਂਕਦੇ ਘਰਕਦੇ ਹੁੰਦੇ ਆ। ਹੁਣ ਤਾਂ ਰੁੱਤ ਵਧੀਆ ਆ ਗਈ ਆ, ਅੱਜ ਅੱਸੂ ਦੀ ਸੰਗਰਾਂਦ ਹੈ ਤੇ ਗਰਮੀ ਗਈ, ਅੱਸੂ ਮਹੀਨਾ ਚੜ੍ਹ ਗਿਆ ਅੱਜ। ਐ ਤੇ ਆ ਜਾ ਰਵਣੇ, ਆ ਵੀ ਚਾਹੁਣਾ ਬੱਚਾ ਹਨਾ,
ਇਹ ਵੀਰੇ ਕੱਚਾ ਖੀਰਾ ਗਾ, ਦੁੱਧ ਦਾ ਕੱਚਾ ਖੀਰਾ ਵੀਰੇ।
ਦੁੱਧ ਵਾਲੇ ਦੰਦਾਂ 'ਚ। ਠੀਕ ਹੈ,
ਤੇ ਇਹ ਵੀ ਹੈਗਾ ABS ਦਾ, ਤੁਹਾਨੂੰ ਪਤਾ ABS ਦੇ ਥੋੜੀ ਵਾਈਟ ਆ ਜਾਂਦਾ ਵਿੱਚ। ਤੇ ਇਹ ਲੱਗਿਆ ਵੀਰੇ ਮਦੀਨਾ।
ਮਦੀਨ
ਹਾਂ, ਲੱਗਿਆ ਮਦੀਨਾ। ਇਹ 3 ਮਹੀਨੇ 10 ਦਿਨਾਂ ਦੀ ਗੱਭਣ, ਚੈੱਕ ਪਾਸ ਆ ਵੀਰੇ, 3 ਮਹੀਨੇ 10 ਦਿਨ ਦੀ ਗੱਭਣ।
ਚੈੱਕ ਪਾਸ। ਠੀਕ ਹੈ, ਕੱਢ ਬਾਹਰ ਨੂੰ।
ਚਾਰ ਹੀ ਥਣ ਵੀਰੇ ਦਾ, ਥਣ ਵੀ ਨਿਗਾਹ ਮਰਾ ਲਓ ਬਾਪੂ।
ਲਿਆਓ ਜੀ, ਇਹਦੇ ਥਣ ਵੀ ਵੇਖ ਲਓ। ਠੀਕ ਹੈ, ਕੱਢ ਬਾਹਰ ਨੂੰ। 3 ਮਹੀਨੇ ਇਹ 10 ਦਿਨਾਂ ਦੀ ਗੱਭਣ, ਚੈੱਕ ਪਾਸ। ਬਰੀਡ ਇਹਦੀ ਵੀ ਬਹੁਤ ਆ, ਵੇਖੋ ਮਿਰਗ ਵਰਗੀ ਐ, ਚਮਕ ਦਮਕ ਫੁੱਲ ਹੀ ਆ। ਇਹ ABS ਦੇ ਸੀਮਨ ਦੀ ਆ। 3 ਮਹੀਨੇ 10 ਦਿਨਾਂ ਦੀ ਗੱਭਣ, ਚੈੱਕ ਪਾਸ। ਜਿਹਦੇ ਪਸੰਦ ਆਊ ਅਗਲਾ ਆਪਦਾ ਡਾਕਟਰ ਲਿਆਵੇ, ਆਪਦੀ ਤਸੱਲੀ ਕਰਾ ਕੇ ਲੈ ਜੇ। ਜੇ ਕੋਈ ਦੂਰ ਦੁਰਾਡੇ ਤੋਂ ਭੈਣ ਭਰਾ ਕਿਸੇ ਨੇ ਆਉਣਾ, ਡਾਕਟਰ ਅਗਲੇ ਦੇ ਨਾਲ ਨਹੀਂ ਆ ਸਕਦਾ ਤੇ ਰਮਣਾ ਇੱਥੇ ਤੁਹਾਨੂੰ ਡਾਕਟਰ ਸੱਦੂਗਾ, ਤੁਹਾਡੀ ਤਸੱਲੀ ਕਰਾ ਦੂਗਾ। ਚਾਰ ਹੀ ਥਣ, ਨਗ ਭਾਵੇਂ ਇੱਕ ਨੰਬਰ ਲੈ ਲਓ, ਛੋਟਾ ਬੱਚਾ ਭਾਵੇਂ ਉਦੂਗਾ ਵੱਡੀਆਂ ਵਹਿੜਾਂ ਲੈ ਲਓ, ਕਿਸੇ ਦੇ ਵੀ ਫੋਟ ਛਾਂਗ ਵੇਖਣ ਨੂੰ ਵੀ ਹੈ ਨਹੀਂ।
ਪੰਜਵਾਂ ਥਣ ਤਾਂ ਦੂਰ ਦੀ ਗੱਲ, ਕਿਸੇ ਦੇ ਵੇਖਣ ਨੂੰ ਵੀ ਹੈ ਨਹੀਂ। ਕਿੰਨੇ ਦੀ ਰਮਣੇ?
ਇਹ ਵੀ ਵੀਰੇ 44 ਦੀ।
ਇਹ ਵੀ 44 ਦੀ।
44 ਦੀ, ਹਾਂ।
ਤੇ ਜੇ ਕੋਈ ਜੋੜਾ ਲੈ ਲੈਂਦਾ ਪੂਰਾ ਵੱਧ ਹੋ ਜੂ।
ਕੋਈ ਨਾ ਵੀਰੇ, ਮਾਨਤਨ ਕਰ ਦਾਂਗੇ।
ਲਓ ਜੀ,
ਆਪਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ, ਆਪ ਹੀ ਬਰੀਡ ਬੋਲਦੀ ਆ। ਇਹ ਨਿੱਕਾ ਜਿਹਾ ਮੂੰਹ ਹੈ, ਕੌਲੀ 'ਚ ਪਾਣੀ ਪਿਆਲਾ।
ਇਹ ਤਾਂ ਗੱਲ ਹੈ।
ਹਾਂ, ਜਮਾਂ ਹੀ ਨਿੱਕਾ ਜਿਹਾ ਮੂੰਹ ਹੈ, ਕੱਚੀ ਖੀਰੀ ਆ ਦੰਦਾਂ ਦੇ ਵਿੱਚ।
ਦੁੱਧ ਵਾਲੇ ਦੰਦਾਂ 'ਚ ਕੱਚੀ ਖੀਰੀ, ਇਹ ਤਾਂ ਗੱਲ ਹੈ ਕਿ ਚੰਗਾ ਜਾਨਵਰ ਤਾਂ ਆਪ ਹੀ ਦੱਸਦਾ ਕਿ ਮੈਂ ਹੈਗਾ।
ਹਾਂ,
44,000 ਦਾ ਜੋੜਾ, 3 ਨੰਬਰ 4 ਨੰਬਰ। ਜੇ ਕੋਈ ਜੋੜਾ ਹੀ ਲੈ ਲੈਂਦਾ ਕੋਈ 1000 1500 ਵੱਧ ਮਾਨ ਤਾਨ ਕਰ ਦੂ, ਹੋ ਜੂ ਥੋੜਾ ਥੋੜਾ ਕੱਲੇ ਕੱਲੇ ਚੋਂ ਵੀ। ਤੇ ਜੇ ਕੋਈ ਜੋੜਾ ਲੈ ਲੈਂਦਾ ਜਾਨਵਰ 3 ਨੰਬਰ ਤੇ 4 ਨੰਬਰ ਪੂਰੀਆਂ ਚੰਗੀਆਂ ਵੱਛੀਆਂ। ਉਹ ਦੋ ਦੰਦ ਚੱਕਦੀ ਆ ਹਜੇ, ਦੋ ਦੰਦ ਭੰਨ ਗਈ ਹਜੇ, ਚੱਕਣੇ ਉਹਨੇ। ਤੇ ਇਹ ਹਜੇ ਖੀਰਾ ਬੱਚਾ, ਦੁੱਧ ਵਾਲੇ ਦੰਦਾਂ 'ਚ 4 ਹੀ ਥਣ ਆ।
ਜਮਾ ਖੀਰਾ ਬੱਚਾ।
ਸਹੀ ਆ। ਲੈ ਚੱਲ ਰਮਣੇ, ਚਮਕ ਦਮਕ ਪਿੰਡਿਆਂ 'ਚ ਫੁੱਲ ਹੀ ਆ। ਦੋ ਜਾਨਵਰ ਹੋਰ ਰਹਿ ਗਏ, ਇੱਕ ਜਰਸੀ ਤੇ ਇੱਕ ਅਮਰੀਕਨ ਸੂਈ ਸਵਾਈ। ਆਇਆ ਇਹ ਤੇ 5 ਨੰਬਰ ਤੇ
ਇਹਨੇ ਵੀਰੇ ਸਹੀ ਤੀਜੇ ਸੂਏ ਸੂਣਾਗਾ।
ਤੀਜਾ ਸੂਆ।
ਹਾਂ, ਤੀਜਾ ਸੂਆ।
ਸਮਾਂ
ਇਹਦਾ ਵੀਰੇ ਸਮਾਂ ਮੰਨ ਕੇ ਹਫ਼ਤਾ ਕੁ ਬਾਕੀ ਪਿਆਗਾ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਬੱਸੀ 12-13 ਕਿਲੋ ਪਿਆ ਦੂਗੀ।
ਕਿੰਨੇ ਦੀ
ਬੱਸੀਆਂ ਵਾਲੀ ਭਾਅ ਕਰ ਦਈਏ, ਦੇ ਦਾਂ ਵੀਰੇ 35 ਦੀ।
ਕਰ ਦੇ ਦੇ? ਠੀਕ ਆ।
ਲੈ ਨਿਗਾਹ ਮਰਵਾ ਦੇ, ਥਣ ਥੁਣ ਗਲਾਸ ਵਾਲਾ ਲੱਗਿਆ, ਦੇਖ ਵੀਰੇ ਦੇਖ।
ਇਹ ਥਣ ਮੋਟਾ, ਗਲਾਸ ਵਾਲਾ ਥਣ ਲਗਾ। ਰਵਣਾ ਕਹਿੰਦਾ 12-13 ਕਿਲੋ ਰਵਣਾ ਕਹਿੰਦਾ ਦੁੱਧ ਪਿਆ ਜੂ। 35,000 ਦੀ, ਹਫਤੇ ਦੀ ਕੱਚੀ ਆ, ਤੀਜੇ ਸੂਏ ਬਾਈ ਕਹਿੰਦਾ ਸੂੰਦੀ ਆ। ਵਧੀਆ ਗੱਲ ਆ, ਕਈ ਤਾਂ ਦੂਜੇ ਸੂਏ ਤੇ ਖੜ ਜਾਂਦੇ ਆ, ਪਰ ਇੱਕ ਸੂਏ ਨਾਲ ਨਾ ਤਾਂ ਪਸ਼ੂ ਬੁੱਢਾ ਹੁੰਦਾ ਤੇ ਨਾ ਹੀ ਖੀਰਾ ਬਣਨ ਲੱਗਾ। ਜੇ ਹੁਣ ਇਹਨੂੰ ਆਪਾਂ ਖੀਰੀ ਕਹਿ ਦਈਏ, ਕਿਹੜਾ ਅਗਲਾ ਮੰਨ ਲੂਗਾ, ਦਿਸੀ ਜਾਂਦੀ ਵੈੜ। ਤੇ ਜੇ ਦੂਜਾ ਸੂਆ ਕਵਾਂਗੇ, ਅਗਲੇ ਨੇ ਕਹਿਣਾ ਯਾਰ ਸੂਏ ਦਾ ਝੂਠ ਮਾਰੀ ਜਾਂਦੇ, ਤੀਜਾ ਸੂਆ।
ਘੋੜੇ ਵਰਗੀ ਭੈੜਾ ਵੀਰੇ ਚਾਰੇ ਪਾਸੋਂ।
ਹਾਂ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਰਵਣਾ ਕੰਮ ਵਧੀਆ ਕਰਦਾ, ਨੌਜਵਾਨ ਮੁੰਡਾ, ਸਾਫ ਸੁਥਰਾ ਕੰਮ ਕਰਨਾ ਚਾਹੀਦਾ। ਜ਼ਰੂਰੀ ਨਹੀਂਗਾ ਕਿ ਝੂਠ ਮਾਰ ਕੇ ਬਾਹਲਾ ਨਫਾ ਮਿਲਦਾ। ਸਾਫ ਸੁਥਰਾ ਕੰਮ ਕਰੋ, ਇਮਾਨਦਾਰੀ ਨਾਲ ਕੰਮ ਕਰੋ। ਸਾਫ ਸੁਥਰੇ ਇਮਾਨਦਾਰੀ ਵਾਲੇ ਕੰਮ 'ਚ ਵੀ ਵਧੀਆ ਨਫਾ ਮਿਲਦਾ ਜਦੋਂ ਇਹ ਆਪਾਂ ਕੰਮ ਕਰਾਂਗੇ। 12 ਪਿਆ ਜੇ, 13 ਪਿਆ ਜੇ, ਰਵਣਾ ਕਹਿੰਦਾ ਇੱਥੇ ਦੁੱਧ ਪਿਆ ਜੂਗੀ। ਹਫਤੇ ਦੀ ਕੱਚੀ ਆ, 35,000 ਦੀ ਇਹ ਜਰਸੀ ਦੇ ਦੇਣੀ ਆ। ਲੈ ਚੱਲ ਰਮਣੇ, ਵਲ ਢਿੱਲਾਂ ਬਹੁਤ ਪਈਆਂ, ਝੋਲ ਝੂਲ ਬਹੁਤ ਹੈ। 5-7 ਦਿਨ ਕੋਈ ਵਧੀਆ ਸੇਵਾ ਸੂਵਾ ਕਰ ਲੂ ਇਹਦੀ।
ਤੋਰਾ ਵੀਰੇ ਬੰਦੇ ਨਾਲ ਮੂਹਰੇ ਜਾਂਦੀ ਆ।
ਹਾਂ, ਆ ਤੋਰਾ ਹੀ ਦੱਸੀ ਜਾਂਦਾ, ਗਾਂ ਬੁੱਢੀ ਹੁੰਦੀ ਤੇ ਇਹਨੇ ਮਸਾਂ ਤੁਰਨਾ ਸੀਗਾ। ਤੋਰਾ ਤੂਰਾ ਪੂਰਾ ਓਕੇ ਆ, ਤੀਜਾ ਸੂਆ, ਬਸ ਇੰਨਾ ਕੁ ਹੈਗਾ। ਜਿਹਤੋਂ ਰਮਣੇ ਨੇ ਲਈ ਆ, ਉਹਨੇ ਕਿਤੇ ਇੱਕ ਅੱਧਾ ਗੱਟਾ ਫੀਡ ਦਾ ਪਾਇਆ ਹੁੰਦਾ, ਇਹੀ ਰਾਜੀ ਹੁੰਦੀ। ਤੇ ਜੇ ਰਾਜੀ ਹੁੰਦੀ ਫਿਰ ਨਾ 35,000 ਮੁੱਲ ਇਹਨੇ ਕਰਨਾ ਸੀ, ਇਹਨੂੰ ਵੀ ਮਹਿੰਗੀ ਮਿਲਣੀ ਸੀ ਤੇ ਇਹਨੇ ਵੀ ਗਾਂਹ ਮੁੱਲ 45 ਕਰ ਲੈਣਾ ਸੀ।
ਕਈ ਭੈਣ ਭਰਾ ਤਾਂ ਪਸ਼ੂ ਰੱਖਦੇ ਆ, ਸੇਵਾ ਕਰਦੇ ਆ ਫੁੱਲ। ਕਈਆਂ ਦੇ ਪਸ਼ੂ ਰੱਖੇ ਹੁੰਦੇ ਆ, ਮੂਹਰੇ ਸੁੱਕੀ ਤੂੜੀ ਜੀ ਫਿਰਦੀ ਆ, ਦਾਣਾ ਪਾਉਣ ਦੀ ਤਾਂ ਗੱਲ ਦੂਰ ਦੀ, ਵਿਖਾਉਂਦੇ ਨਹੀਂ। ਪਰ ਉਹ ਮਾੜੀਆਂ ਗੱਲਾਂ, ਜੇ ਪਸ਼ੂ ਰੱਖੇ ਆ ਤਾਂ ਟਿਕਾ ਕੇ ਸੇਵਾ ਕਰੋ। ਜੇ ਸੇਵਾ ਕਰੋਗੇ ਆਪੇ ਦੁੱਧ ਵੀ ਵੱਧ ਦਿਓ। ਕਈ ਤਾਂ ਨਹੀਂ ਕਰਦੇ, ਚਲੋ ਉਹ ਅਗਲੇ ਦੀ ਮਰਜ਼ੀ ਆ। ਤੇ ਆਏ ਰਮਣੇ 13 ਨੰਬਰ।
ਵੀਰੇ 2.5 ਮਹੀਨੇ ਦੀ ਸੂਈ ਹੋਈ ਆ ਤੇ ਮਾਲਕਾਂ ਨੇ ਇਹਦਾ ਬੱਸੀ ਰੱਖ ਲਈ, ਆਪਣੀ ਵੀਡੀਓ ਹੈਗੀ ਆ ਬੱਸੀ ਦੀ।
ਠੀਕ ਆ। ਵੱਸੀ ਦੀ?
ਹਾਂ, ਉਹ ਐਰ ਸੈਰ ਬੱਸੀ ਸੀਗੀ, ਉਹਨਾਂ ਨੇ ਰੱਖ ਲਈ ਲਾਲ ਡੱਬੀ ਜੀ।
ਠੀਕ ਹੈ।
ਤੇ ਆਪਾਂ ਦੁੱਧ ਲਿਆ ਕੇ ਚੋ ਕੇ ਲੈ ਕੇ ਆਏ ਉੱਥੋਂ 17 ਕਿਲੋ। ਹੁਣ ਤੈਨੂੰ ਪਤਾ ਡੰਗਰਾਂ ਕੇ ਉੱਪਰਾ ਕਰਦੇ ਆਪਾਂ 14 ਕਿਲੋ ਦੀ ਗਾਰੰਟੀ ਲਵਾਂਗੇ ਹੁਣ ਵੀ।
14 ਕਿਲੋ ਦੀ?
ਹਾਂ, 14 ਕਿਲੋ।
7 ਕਿਲੋ ਤੜਕੇ, ਭਾਵੇਂ 4 ਦਿਨ ਚੋਲੇ।
7 ਕਿਲੋ ਸ਼ਾਮ ਨੂੰ, ਮੈਂ ਕਹਿੰਦਾ ਜਿੰਨਾ ਮਰਜ਼ੀ ਚੋਲਵੇ। ਜੇ ਬੱਸੀ ਮੈਂ 2 ਦਿਨ ਖੜ ਗਈ, ਇਹਦਾ ਅੱਜ ਵੀਡੀਓ ਬਣਾਉਣੀ ਕਰਕੇ ਦਿਖਾਤੀ, ਬੱਸੀ ਮੈਂ ਅੱਜ ਹੀ ਆਈ ਆ। ਬੱਸੀ ਦਾ ਦੁੱਧ ਮੈਂ 20 ਕਿਲੋ ਕਰਕੇ ਦਊਂਗਾ।
ਕੱਢ ਬਾਹਰ ਨੂੰ। ਲਓ ਜੀ, ਰਵਣਾ ਕਹਿੰਦਾ ਇਹਦੇ ਮਗਰ ਵੱਛੀ ਸੀ ਐਰ ਸ਼ਹਿਰ ਬਰੀਡ ਦੀ, ਲਾਲ ਡੱਬੀ। ਲਾਲ ਡੱਬਾ ਬੱਚਾ ਘੱਟ ਹੀ ਮਿਲਦਾ, ਮਗਰ ਬੱਚਾ ਸੋਹਣਾ ਸੀ, ਉਹਨਾਂ ਨੇ ਵੱਛੀ ਇਹਦੀ ਲਾਹ ਲਈ ਆ ਤੇ ਬੱਚੇ ਦੀ ਵੀਡੀਓ ਰਵਣੇ ਨੇ ਬਣਾਈ ਆ, ਜੇ ਕਿਸੇ ਨੇ ਵੇਖਣੀ ਹੋਵੇ ਤਾਂ ਅਗਲਾ ਵੇਖ ਵੀ ਸਕਦਾ। ਦੁੱਧ ਰਵਣਾ ਕਹਿੰਦਾ ਅਗਲੇ ਦੇ ਘਰੇ ਮੈਂ 17 ਕਿਲੋ ਚੋ ਕੇ ਲਿਆਇਆ, ਅੱਜ ਹੀ ਆਈ ਆ। ਇਹ ਤਾਂ ਹੁਣ ਵੀਡੀਓ ਬਣਾਉਣੀ ਕਰਕੇ ਨਾਲ ਰਵਣਾ ਕਹਿੰਦਾ ਚਲੋ ਆਪਾਂ ਇਹ ਵੀ ਵਿਖਾ ਦਿੰਨੇ ਆ। ਤੁਸੀਂ 14 ਕਿਲੋ ਕੰਡੇ ਤੇ ਜੋਖ ਲਿਓ ਦੁੱਧ, ਰਵਣਾ ਕਹਿੰਦਾ ਭਾਵੇਂ 4 ਦਿਨ। ਤੇ ਜੇ 4 ਦਿਨ ਅੱਜ ਰਵਣਾ ਕਹਿੰਦਾ ਨਹੀਂ ਵਿਕਦੀ, 4 ਦਿਨ ਆਪਣੇ ਘਰੇ ਖੜ ਜਾਂਦੀ ਆ, ਫਿਰ ਰਵਣਾ ਕਹਿੰਦਾ ਆਪਾਂ 20 ਕਿਲੋ ਦੁੱਧ ਚਵਾ ਕੇ ਦੇਵਾਂਗੇ।
ਬਾਕੀ ਇੱਕ ਹੋਰ ਵੀਰੇ, ਡੰਗਰ ਕੇ ਵੀ ਚੜ ਕੇ ਆਉਂਦਾ ਨਾ, ਹੀਟ ਕੱਢਣ ਦਾ, ਹੀਟ ਚ ਆ ਗਈ, ਬੈੜ ਤਾਲਾਂ ਦੇਣ ਲੱਗ ਗਈ।
ਅੱਛਾ, ਠੀਕ ਹੈ।
ਹੁਣ ਸੂਈ ਨੂੰ ਵੀ 2.5 ਮਹੀਨੇ ਹੋ ਗਏ ਨਾ ਵੀਰੇ।
ਹਾਂ, ਊਂ ਵੀ ਚਲੋ ਪਸ਼ੂ ਨੇ ਆਉਣਾ ਹੀ ਆ।
ਹਾਂ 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 ਹਾਂ।
ਹੀਟ 'ਚ ਰਵਣਾ ਕਹਿੰਦਾ ਆ ਗਈ ਆ ਇਹ। ਚਲੋ ਇਹ ਤਾਂ ਵਧੀਆ ਗੱਲ ਆ, ਹੀਟ 'ਚ ਆ ਗਈ। ਤੇ ਜਿਹਦੇ ਪਸੰਦ ਆਊ, ਜਿਹੜਾ ਅਗਲੇ ਨੂੰ ਬੁੱਲ ਚੰਗਾ ਲੱਗਦਾ। ਕਈ ਭੈਣ ਭਰਾ ਤਾਂ ਊਂ ਦੇਸੀ ਜਿਹੀ ਸੀਵਨ ਧਰਾ ਦਿੰਦੇ ਆ, ਤੇ ਜਦੋਂ ਤੁਸੀਂ ਪੱਠੇ ਪਾਉਣੇ, ਸੇਵਾ ਕਰਨੀ ਆ, ਥੋੜ੍ਹਾ ਜਿਹਾ ਵਧੀਆ ਸੀਵਨ ਧਰਾਇਆ ਕਰੋ, ਕਿਉਂਕਿ ਜੇ ਕੱਲ੍ਹ ਨੂੰ ਬੱਚਾ ਵੱਛੀ ਦਿੰਦੀ ਆ, ਕੱਲ੍ਹ ਨੂੰ ਬੱਚਾ ਤੁਸੀਂ ਪਾਲਦੇ ਆ, ਤੁਹਾਡੇ ਘਰੇ ਪਹਿਲੇ ਸੂਏ ਸੂੰਦਾ, ਉਹ ਦੁੱਧ ਵੀ ਵੱਧ ਦੇਊਗਾ। ਤੇ ਜੇ ਕੱਲ੍ਹ ਨੂੰ ਵਹਿੜ ਤਿਆਰ ਕਰਕੇ ਵੇਚਣੀ ਵੀ ਹੋਈ, ਜਿਹੜਾ ਛੋਟਾ ਬੱਚਾ ਤੁਸੀਂ ਪਾਲਿਆ ਹੋਊਗਾ ਤੇ ਉਹ ਪੈਸੇ ਵੀ ਵੱਧ ਬਟਾਊਗਾ, ਕਿਉਂਕਿ ਬਰੀਡ ਵਾਲਾ ਵੱਧ ਹੋਊਗਾ। ਤੇ AI ਕਰਾਉਣ ਮੌਕੇ ਉਦੋਂ 100-200 ਰੁਪਈਏ ਦਾ ਫਰਕ ਪੈਂਦਾ ਤੇ ਮਗਰ ਜਾ ਕੇ ਕਈ ਹਜ਼ਾਰਾਂ ਦਾ ਫਰਕ ਪੈ ਜਾਂਦਾ, ਕਿਉਂਕਿ ਇੱਕ ਪਹਿਲਣ ਵੱਛੀ ਉਹ ਜੀ ਮਰੀ ਜੀ ਹੁੰਦੀ ਆ, ਛੋਟੇ ਜਿਹੇ ਕੱਦ ਵਾਲੀ ਹੁੰਦੀ ਆ, ਉਹ 35-40 ਹਜ਼ਾਰ ਦੀ ਵਿਕਦੀ ਆ, ਤੇ ਇੱਕ ਪਹਿਲਣ ਵੱਛੀ 1.5 ਲੱਖ ਦੀ ਵਿਕਦੀ ਆ। ਉੱਥੇ ਜਾ ਕੇ ਕਿੰਨੇ ਪੈਸਿਆਂ ਦਾ ਫਰਕ ਪੈ ਗਿਆ। ਤੇ ਜਦੋਂ AI ਕਰਾਉਣੀ ਉੱਥੇ 200-300 ਦਾ ਫਰਕ ਪੈਂਦਾ। ਇਹ ਥੋੜ੍ਹਾ ਜਿਹਾ ਧਿਆਨ ਰੱਖ ਲਿਆ ਕਰੋ। ਬਾਕੀ ਹੁਣ ਤਾਂ ਅੱਗੇ ਨਾਲੋਂ ਸੁਧਾਰ ਬਹੁਤ ਹੋ ਗਿਆ, ਲਗਭਗ ਬਾਹਲੇ ਭੈਣ ਭਰਾ ਤਾਂ ਵਧੀਆ ਸੀਵਨ ਹੀ ਧਰਾਉਂਦੇ ਆ, ਤੇ ਵਿੱਚੋਂ ਕੁਛ ਕੁ ਚਲੋ ਹਜੇ ਵੀ ਹੈਗੇ ਆ।
ਆ ਦੇ ਲੈ ਵੀਰੇ, ਨਾ ਅੱਜ ਆਈ ਗਏ ਪੂਰੇ ਪੱਠੇ ਵੀ ਨਹੀਂ ਚੱਕੇ, ਉਵੇਂ ਪੱਠੇ ਪਏ ਆ।
ਆਹ ਦਿਹਾੜੀ ਰੰਗ ਪਸ਼ੂ ਉਪਰਾ ਕਰਦਾ।
ਹਾਂ, ਡੰਗਰ ਕਰਦੇ ਆ ਵੀਰੇ।
ਕਿੰਨੇ ਦੀ ਰਵਣੇ?
ਇਹ ਵੀਰੇ 45 ਦੇ ਦਾਂਗੇ।
45 ਦੀ?
ਹਾਂ, 45।
ਲਓ ਜੀ, 40 ਤੇ 5, 45,000 ਦੀ ਰਵਣਾ ਕਹਿੰਦਾ ਦੇ ਦਿਆਂਗੇ। 14 ਕਿਲੋ ਕੰਡੇ ਤੇ ਜਿੰਨੇ ਦਿਨ ਤੁਹਾਡਾ ਜੀ ਕਰਦਾ ਦੁੱਧ ਜੋਖ ਕੇ ਲੈ ਜਾਓ। 45,000 ਦੀ ਹੀਟ ਚ ਆਈ ਆ, ਅਗਲਾ ਆਪਦੀ AI ਕਰਾ ਲੇ। ਅੱਜ ਦੀ ਵੀਡੀਓ ਦੇ ਵਿੱਚ ਚਾਰ ਜਰਸੀ ਵਹਿੜਾਂ, ਇੱਕ ਛੋਟਾ ਪਾਲਕ ਬੱਚਾ, ਇੱਕ ਡੱਬੀ ਅਮਰੀਕਨ ਵਹਿੜ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।